ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੇਰਾ ਨਾਮ ਨੀਲ ਭਲਿੰਦਰ ਸਿੰਘ ਹੈ ਤੇ ਮੈਂ ਪੱਤਰਕਾਰ ਹਾਂ ਜੀ। ਸ਼ਾਇਦ ਬਹੁਤੇ ਦੋਸਤ ਜਾਣਦੇ ਵੀ ਹੋਣਗੇ ਮੇਰੇ ਬਾਰੇ। ਤੇ ਮੈਂ ਪਿਛਲੇ ਪੰਦਰਾਂ ਸੋਲਾਂ ਸਾਲਾਂ ਤੋਂ ਚੰਡੀਗੜ੍ਹ 'ਚ ਗਤੀਸ਼ੀਲ ਹਾਂ। ਇਹ ਮੈਂ ਇਸ ਕਰਕੇ ਗੱਲ ਕਹੀ ਹੈ ਕਿ ਜਦੋਂ ਸਭ ਤੋਂ ਪਹਿਲਾਂ ਡੇਰਾ ਸਿਰਸਾ ਮੁਖੀ ਦੇ ਖਿਲਾਫ ਜਿਹੜੀ ਇੱਕ ਸਭ ਤੋਂ ਪਹਿਲਾਂ ਉਹ ਚਿੱਠੀ ਆਈ ਸੀ, ਉਦੋਂ ਮੈਂ, ਮਾਫ ਕਰਨਾ, ਉਦੋਂ ਮੈਂ ਦੇਸ਼ ਸੇਵਕ ਅਖਬਾਰ ਦੇ ਵਿੱਚ ਬਤੌਰ ਸਬ ਐਡੀਟਰ ਕੰਮ ਕਰਦਾ ਸੀ। ਸਾਡੇ ਡਿਪਟੀ ਐਡੀਟਰ ਸੀਗੇ ਮਿਸਟਰ ਸ਼ਮੀਲ। ਅਸੀਂ ਉਹ ਚਿੱਠੀ ਹੂਬਹੂ ਛਾਪ ਦਿੱਤੀ ਸੀ। ਉਸ 'ਚ ਉਹ ਚਿੱਠੀ 'ਚ ਉਹ ਜਿਹੜੀ ਬੀਬੀ ਨੇ ਜੋ ਵੀ ਕੰਪਲੇਂਟ ਕੀਤੀ ਸੀ, ਆਪਣਾ ਦੁੱਖ ਬਿਆਨਿਆ ਸੀ, ਉਹਨੇ ਦੱਸਿਆ ਸੀ ਵੀ ਕਿ ਇੱਦਾਂ ਉਹ ਸੋ ਕਾਲਡ ਪਿਤਾ ਜੀ ਕਰਕੇ ਉਹ ਇੱਦਾਂ ਕਰਕੇ ਥੱਲੇ ਭੋਰੇ 'ਚ ਉਹਨਾਂ ਦਾ ਕਮਰਾ ਹੈ, ਉੱਥੇ ਪਹੁੰਚਾਇਆ ਜਾਂਦਾ ਹੈ ਔਰਤਾਂ ਨੂੰ, ਤੇ ਉੱਥੇ ਉਹਨਾਂ ਨਾਲ ਉਹ ਜੋ ਵੀ ਇੱਕ ਗੈਰ ਮਨੁੱਖੀ ਕਾਰਾ ਜਾਂ ਜੋ ਗੈਰ ਕਰੈਕਟਰ ਜਿਹੜਾ ਹੈਗਾ ਕਰਾ ਕਾਰਾ ਕੀਤਾ ਜਾਂਦਾ ਹੈ। ਚਲੋ, ਅੱਜ ਮੈਂ ਗੱਲ ਇਸ ਵਾਸਤੇ ਤੁਹਾਡੇ ਨਾਲ ਕਰਨੀ ਜ਼ਰੂਰੀ ਸਮਝ ਰਿਹਾ ਕਿ ਅੱਜ ਜਿਹੜਾ ਕੇਸ ਹੈ ਉਹ ਸੀਬੀਆਈ ਕੋਰਟ ਪੰਚਕੂਲਾ ਤੇ ਡੇਰਾ ਹੈੱਡ ਦੇ ਖਿਲਾਫ ਹੈ। ਉਹਨੂੰ ਤੁਸੀਂ ਸੌਦਾ ਸਾਧ ਕਹਿ ਲਵੋ, ਜੋ ਅਸੀਂ ਕਹਿੰਦੇ ਹਾਂ, ਸਪੋਕਸਮੈਨ ਅਖਬਾਰ ਵਾਲੇ ਕਹਿੰਦੇ ਹਾਂ, ਜਾਂ ਤੁਸੀਂ ਜੋ ਮਰਜ਼ੀ ਕਹਿ ਲਵੋ, ਪਰ ਇੱਕ ਕੇਸ ਹੈ ਅਦਾਲਤ ਤੇ ਇੱਕ ਸੋ ਕਾਲਡ ਅਲੈਜਡ, ਜਿਹਨੂੰ ਕਥਿਤ ਕਹਿੰਦੇ ਆਪਾਂ ਪੰਜਾਬੀ 'ਚ, ਉਹ ਦੋਸ਼ੀ ਦੇ ਖਿਲਾਫ। ਉਸ ਦੋਸ਼ੀ ਨੂੰ ਉਹ ਅਦਾਲਤ ਆਪਣੇ ਕਟਹਿਰੇ 'ਚ ਬੁਲਾ ਰਹੀ ਹੈ ਕਿ ਤੇਰੇ ਖਿਲਾਫ ਪੱਚੀ ਅਗਸਤ ਨੂੰ ਅਸੀਂ ਫੈਸਲਾ ਸੁਣਾਉਣਾ ਹੈ, ਤੂੰ ਸਾਡੇ ਸਾਹਮਣੇ ਖੜਾ ਹੋਏਗਾ ਤਾਂ ਅਸੀਂ ਤੇਰੇ ਸਾਹਮਣੇ ਤੇਰਾ ਫੈਸਲਾ ਸੁਣਾਵਾਂਗੇ, ਨਹੀਂ ਤਾਂ ਸੰਵਿਧਾਨ 'ਚ ਹੋਰ ਬਹੁਤ ਰਾਹ ਨੇ। ਇਸ 'ਚ ਸਿੱਖ, ਪੰਜਾਬੀ ਤੇ ਪੰਜਾਬ ਕਿਤੇ ਵੀ ਪਾਰਟੀ ਨਹੀਂ ਹੈਗਾ। ਇਹ ਮੇਰੀ ਗੌਰ ਨਾਲ ਗੱਲ ਸੁਣਿਓ। ਨਾ ਸਿੱਖ ਪਾਰਟੀ ਨੇ, ਨਾ ਪੰਜਾਬ ਪਾਰਟੀ ਹੈ, ਨਾ ਪੰਜਾਬੀ ਪਾਰਟੀ ਨੇ, ਨਾ ਹੀ ਕੋਈ ਸਿੱਖਾਂ ਦਾ ਧਾਰਮਿਕ ਅਕੀਦਾ ਜਾਂ ਸਿੱਖਾਂ ਦੀ ਕੋਈ ਧਾਰਮਿਕ ਜਮਾਤ ਪਾਰਟੀ ਹੈ। ਪਰ ਮਾਹੌਲ ਕੀ ਬਣਾਇਆ ਜਾ ਰਿਹਾ ਹੈ? ਇੱਕੀ ਦੁੱਕੀ ਚੱਕ ਦਿਆਂਗੇ, ਇਹ ਨਹੀਂ ਰੱਖ ਦਿਆਂਗੇ, ਉਹ ਨਹੀਂ ਰੱਖ ਦਿਆਂਗੇ, ਕਿ ਮਾਹੌਲ ਖਰਾਬ ਕੀਤਾ ਜਾ ਰਿਹਾ ਪੰਜਾਬ ਦਾ। ਪੰਜਾਬ ਦਾ ਇਸ ਕੇਸ ਨਾਲ ਕੋਈ ਲੈਣਾ ਦੇਣਾ ਹੈ ਹੀ ਨਹੀਂ। ਪੰਚਕੂਲਾ 'ਚ ਸੀਬੀਆਈ ਦੀ ਵਿਸ਼ੇਸ਼ ਕੋਰਟ ਲੱਗਦੀ ਹੈ, ਜਿਹੜੀ ਪਹਿਲਾਂ ਅੰਬਾਲੇ ਲੱਗਦੀ ਰਹੀ ਹੈ। ਉਸ ਤੋਂ ਬਾਅਦ ਜਦੋਂ ਪੰਚਕੂਲਾ ਜ਼ਿਲ੍ਹਾ ਬਣ ਗਿਆ, ਪੰਚਕੂਲੇ ਆ ਗਈ। ਮੈਂ ਸਾਰੀਆਂ ਚੀਜ਼ਾਂ ਮੈਂ ਆਪ ਜਾ ਕੇ ਕਵਰ ਕੀਤੀਆਂ ਨੇ। ਤੁਸੀਂ ਤੁਹਾਡੀ ਸਟੇਟ 'ਚ, ਤੁਹਾਡੇ ਸਿਰਸੇ 'ਚ ਇੱਕ ਬੰਦਾ ਡੇਰਾ ਬਣਾ ਕੇ ਬੈਠਾ ਹੋਇਆ ਹੈ, ਉਹਦੇ ਖਿਲਾਫ ਕੰਪਲੇਂਟ ਆਈ ਹੈ। ਤੁਹਾਡੀ ਸਟੇਟ ਦੇ ਵਿੱਚ ਤੁਸੀਂ ਆਪ ਹੀ ਉਸ ਨੂੰ ਲੈ ਕੇ ਆਣਾ, ਤੇ ਉਹ ਇਹ ਬੰਦਾ ਜਿਹੜਾ ਅੱਜ ਤੱਕ ਅਦਾਲਤ 'ਚ ਗਿਆ ਨਹੀਂ, ਉਹਨੂੰ ਹਾਈ ਕੋਰਟ ਨੇ ਵੀ ਬੁਲਾ ਲਿਆ, ਉਹਨੂੰ ਸਾਰਿਆਂ ਨੇ ਬੁਲਾ ਲਿਆ। ਹੁਣ ਉਹਨੂੰ ਪੱਚੀ ਤਰੀਕ ਨੂੰ ਜੇ ਜਾਂਦਾ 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 ਜਾਵੇ, ਨਹੀਂ ਜਾਂਦਾ ਨਾ ਜਾਵੇ, ਕੋਰਸ ਆਫ ਜਸਟਿਸ ਜਿਹੜਾ ਇੱਕ ਨਿਆਂ ਦਾ ਇੱਕ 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 ਰਵਾਨਗੀ ਹੈ ਨਿਆਂ ਦੀ, ਉਹ ਇਹ ਹੈ ਕਿ ਨਿਆਂ ਤਾਂ ਹੋ ਕੇ ਰਹਿਣਾ। ਅੱਜ ਉਹ ਦਿਨ ਹੈ ਜਿਸ ਦਿਨ ਭਾਰਤੀ ਸੰਵਿਧਾਨ, ਭਾਰਤੀ ਸੁਪਰੀਮ ਕੋਰਟ ਨੇ ਸਭ ਤੋਂ ਵੱਡਾ ਫੈਸਲਾ ਦਿੱਤਾ ਹੈ ਕਿ ਮੁਸਲਿਮ ਔਰਤਾਂ ਨੂੰ ਤਲਾਕ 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 ਕਹਿ ਕੇ ਤੁਸੀਂ ਤਲਾਕ ਨਹੀਂ ਦੇ ਸਕਦੇ। ਇੰਨਾ ਵੱਡਾ ਫੈਸਲਾ ਭਾਰਤੀ ਸੁਪਰੀਮ ਕੋਰਟ ਨੇ ਦੇਤਾ ਅੱਜ। ਅੱਜ ਇੱਕ ਅਦਾਲਤ ਇੱਕ ਡੇਰੇ ਦਾ ਮੁਖੀ ਹੈ, ਭਾਵੇਂ ਉਹ ਕੋਈ ਵੀ ਹੈ, ਪਰ ਉਹ ਹੈ ਇੱਕ ਭਾਰਤੀ ਨਾਗਰਿਕ, ਉਸ ਨੂੰ ਉਹ ਬੁਲਾ ਰਹੀ ਹੈ ਤੇ ਉਸ ਦਾ ਉੱਥੇ ਜਾਣਾ ਬਣਦਾ ਹੈ। ਉਹ ਨਹੀਂ ਜਾਂਦਾ ਤਾਂ ਸਰਕਾਰ ਕੋਲ ਮਸ਼ੀਨਰੀ ਹੈ, ਸਰਕਾਰ ਕੋਲ ਤਾਕਤ ਹੈ, ਸਰਕਾਰ ਕੋਲ ਸਰਕਾਰ ਹੈ, ਕਿਉਂਕਿ ਉਹ ਸਰਕਾਰ ਹੈ ਤੇ ਉਹ ਲੈ ਕੇ ਜਾਏਗੀ। ਪਰ ਮੈਂ ਵਾਰ-ਵਾਰ ਪੁੱਛਦਾ, ਅਸੀਂ ਪੰਜਾਬੀ, ਅਸੀਂ ਸਿੱਖ, ਅਸੀਂ ਕਿਉਂ ਪਾਰਟੀ ਬਣਦੇ ਹਾਂ ਇਸ ਮਾਮਲੇ 'ਚ? ਇਹ ਮਾਮਲਾ ਇਉਂ ਕਿਉਂ ਬਣਾਇਆ ਜਾ ਰਿਹਾ ਹੈ ਕਿ ਜੇਕਰ ਡੇਰਾ ਹੈੱਡ ਨੂੰ, ਸੌਦੇ ਸਾਧ ਨੂੰ ਕੁਛ ਵੀ ਕੀਤਾ ਤਾਂ ਅਸੀਂ ਚੱਕ ਦਿਆਂਗੇ, ਅਸੀਂ ਫੱਟੇ ਚੱਕ ਦਿਆਂਗੇ, ਅਸੀਂ ਇਹ ਕਰ ਦਿਆਂਗੇ। ਬਠਿੰਡੇ 'ਚ, ਮਾਨਸੇ 'ਚ, ਬਰਨਾਲੇ 'ਚ, ਫਰੀਦਕੋਟ 'ਚ, ਪਟਿਆਲੇ ਦੇ ਉਧਰਲੇ ਹਿੱਸਿਆਂ 'ਚ ਉੱਥੇ ਤਣਾਅ ਹੋ ਗਿਆ। ਪੰਚਕੂਲੇ ਦੇ ਵਿੱਚ ਦੁਨੀਆ ਆ ਕੇ ਬਹਿ ਗਈ ਹੈ ਹਰਿਆਣੇ 'ਚੋਂ। ਪੰਜਾਬ ਨੂੰ ਕਿਉਂ ਇਫੈਕਟ ਕੀਤਾ ਜਾ ਰਿਹਾ? ਪੰਜਾਬੀ ਪਾਰਟੀ ਨਾ ਬਣਨ। ਮੇਰੀ ਮੈਂ ਮੈਂ ਸਿੱਧੀ ਭਾਸ਼ਾ 'ਚ ਗੱਲ ਕਰਦਾ, ਮੈਂ ਕਾਨੂੰਨ ਵੀ ਪੜ੍ਹਿਆ, ਮੈਂ ਕਾਨੂੰਨ ਦੀ ਰਿਪੋਰਟਿੰਗ ਕੀਤੀ ਹੈ। ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦਾ ਕਿ ਇੱਕ ਵਾਰ ਕੋਰਟ ਨੂੰ ਆਪਣਾ ਕੰਮ ਕਰ ਲੈਣ ਦਿਓ, ਕਿਉਂਕਿ ਜਦੋਂ ਰਾਮਪਾਲ ਦਾ ਕੇਸ ਹੋਇਆ ਸੀਗਾ, ਰਾਮਪਾਲ ਦਾ ਕੇਸ ਤੁਹਾਨੂੰ ਯਾਦ ਹੋਏਗਾ ਕਰਨਾਲ ਵਾਲੇ ਦਾ, ਉਦੋਂ ਇੱਦਾਂ ਹੀ ਹੋਇਆ ਸੀਗਾ, ਲੋਕਲ ਲੋਕ ਅੱਗੇ ਆ ਗਏ, ਉਦੋਂ ਫਿਰ ਪੈਰਾਮਿਲਟਰੀ ਫੋਰਸ ਆਈ, ਸਾਰਾ ਡੇਰਾ, ਹਾਲੇ ਦੋ ਸਾਲ ਪਹਿਲਾਂ ਦੀ ਗੱਲ ਹੈ, ਦੋ ਸਾਲ ਪਹਿਲਾਂ ਦੀ ਗੱਲ ਹੈ, ਗੂਗਲ ਤੇ ਜਾ ਕੇ ਰਾਮਪਾਲ ਦਾ ਕੇਸ ਪੜ੍ਹ ਲਓ, ਕਿਵੇਂ ਹਰਿਆਣੇ ਦੇ ਵਿੱਚ ਹੀ ਹਰਿਆਣਾ ਸਰਕਾਰ ਨੇ, ਹਰਿਆਣਾ ਦੀ ਪੁਲਿਸ ਨੇ ਪੈਰਾਮਿਲਟਰੀ ਫੋਰਸਿਸ ਤੇ ਕਮਾਂਡੋਜ਼ ਦੀ ਹੈਲਪ ਦੇ ਨਾਲ ਰਾਮਪਾਲ ਦੇ ਆਲੇ ਦੁਆਲੇ ਬੈਠੇ ਘੱਟੋ ਘੱਟ ਦਸ ਹਜ਼ਾਰ ਬੰਦਿਆਂ ਨੂੰ ਪਹਿਲਾਂ ਖਦੇੜਿਆ, ਫਿਰ ਉਸ ਦਾ ਡੇਰਾ ਨੈਸਤੋ ਨਬੂਦ ਕੀਤਾ ਤੇ ਉਸ ਤੋਂ ਬਾਅਦ ਰਾਮਪਾਲ ਨੂੰ ਚੱਕ ਕੇ ਲਿਆ ਕੇ ਹਾਈ ਕੋਰਟ ਦੇ ਅੱਗੇ ਪੇਸ਼ ਕੀਤਾ। ਉਸ ਤੋਂ ਬਾਅਦ ਹੁਣ ਉਹ ਸਲਾਖਾਂ ਪਿੱਛੇ ਹੈ। ਹੋ ਸਕਦਾ ਅਗਰ ਜਿਹੜਾ ਕਨਸਟੀਟਿਊਸ਼ਨਲ ਜਿਹੜੀਆਂ ਇੱਕ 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 ਸ਼ਕਤੀਆਂ ਨੇ, ਵਿਵਸਥਾਵਾਂ ਨੇ, ਹੋ ਸਕਦਾ ਕਿ ਜਿਹੜਾ ਇਹ ਡੇਰੇ ਸਿਰਸੇ ਵਾਲੇ ਦੇ ਖਿਲਾਫ ਜਿਹੜਾ ਕੇਸ ਹੈ ਉਸ ਵੀ ਉਹਨੂੰ ਇਹ ਸਜ਼ਾ ਹੀ ਭਾਸਦੀ ਹੋਵੇ, ਉਸ ਨੂੰ ਵੀ ਇਹ ਸਜ਼ਾ ਹੀ ਹੋਣੀ ਹੋਵੇ।
ਜੇ ਉਹ ਸਜ਼ਾ ਹੋਣੀ ਹੋਈ ਤਾਂ ਸਾਡਾ ਨਿਆਂ ਪ੍ਰਬੰਧ ਜੇ ਰਾਮਪਾਲ ਨੂੰ ਅੰਦਰ ਬਿਠਾ ਸਕਦਾ, ਆਸਾਰਾਮ ਨੂੰ ਅੰਦਰ ਬਿਠਾ ਸਕਦਾ, ਤਾਂ ਇਹ ਫਿਰ ਡੇਰਾ ਸਿਰਸਾ ਵਾਲੇ ਨੂੰ ਵੀ ਅੰਦਰ ਬਿਠਾਏਗਾ। ਪਰ ਤੁਸੀਂ ਵਿੱਚ ਆ ਕੇ ਪਾਰਟੀ ਨਾ ਬਣੋ ਮੇਰੇ ਸਿੱਖ ਭਰਾਵੋ, ਤੁਸੀਂ ਵਿੱਚ ਆ ਕੇ ਇਸ ਚੀਜ਼ ਨੂੰ ਡਾਈਵਰਟ ਨਾ ਕਰੋ, ਇਸ ਤੋਂ ਪਾਸੇ ਰਹੋ। ਸਾਨੂੰ ਕੋਈ ਲੋੜ ਨਹੀਂ, ਕੋਰਟ ਤੇ ਇੱਕ ਬੰਦੇ ਵਿਚਾਲੇ ਦਾ ਕੇਸ ਹੈ, ਕੋਰਟ ਨੇ ਚੱਕ ਕੇ ਆਪੇ ਅੰਦਰ ਸੁੱਟ ਦੇਣਾ। ਇਹ ਭਾਰਤ ਦੇਸ਼ ਹੈ, ਇਹਦੇ 'ਚ ਥੋੜ੍ਹਾ ਜਿਹਾ ਵਿਸ਼ਵਾਸ ਕਰ ਲਓ, ਥੋੜ੍ਹਾ ਜਿਹਾ ਕਰ ਲਓ। ਮੰਨਿਆ ਕਿ ਸਾਨੂੰ ਜਿਹੜੀ ਹੈਗੀ ਹੈ ਇੱਕ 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 ਦੂਜੀ ਗਿਣਤੀ ਦੇ ਸ਼ਹਿਰੀ ਮੰਨਿਆ ਜਾਂਦਾ ਹੈ, ਪਰ ਫਿਰ ਵੀ ਜਿਹੜੀਆਂ ਮੈਂ ਐਗਜ਼ਾਮਪਲਾਂ ਦਿੱਤੀਆਂ ਨੇ ਆਸਾਰਾਮ ਦੀਆਂ ਤੇ ਰਾਮਪਾਲ ਦੀਆਂ, ਤਾਂ ਉਹ ਦਿੱਤੀਆਂ ਨੇ। ਦੂਜੀ ਗੱਲ ਮੈਂ ਇੱਕ ਹੋਰ ਕਹਿਣਾ ਚਾਹੁੰਦਾ, ਮੈਂ ਇੱਕ ਸਿਆਸੀ ਨਜ਼ਰੀਏ ਤੋਂ ਗੱਲ ਕਹਿਣਾ ਚਾਹੁੰਦਾ, ਤੁਸੀਂ ਮੇਰੀ ਗੱਲ ਤੇ ਗੌਰ ਕਰਿਓ। ਪਿਛਲੀਆਂ ਹਰਿਆਣੇ ਦੀ ਵਿਧਾਨ ਸਭਾ ਚੋਣਾਂ 'ਚ ਜਿੱਥੇ ਜਿੱਥੇ ਡੇਰਾ ਸਿਰਸਾ ਵਾਲੇ ਦਾ ਪ੍ਰਭਾਵ ਹੈ, ਉੱਥੇ ਭਾਰਤੀ ਜਨਤਾ ਪਾਰਟੀ ਹਾਰੀ ਹੈ, ਇਨੈਲੋ ਜਿੱਤੀ ਹੈ। ਪੰਜਾਬ 'ਚ ਜਿੱਥੇ ਜਿੱਥੇ ਡੇਰਾ ਸਿਰਸਾ ਵਾਲੇ ਜਿਹੜੇ ਜਿਹੜੇ ਜ਼ਿਲ੍ਹਿਆਂ 'ਚ, ਜਿਹੜੇ ਜਿਹੜੇ ਖਿੱਤਿਆਂ 'ਚ ਉਹਦਾ ਪ੍ਰਭਾਵ ਹੈ, ਉੱਥੇ ਅਕਾਲੀ ਦਲ ਹਾਰਿਆ, ਭਾਰਤੀ ਜਨਤਾ ਪਾਰਟੀ ਹਾਰੀ ਹੈ, ਕਾਂਗਰਸ ਜਿੱਤੀ ਹੈ। ਸੋ ਇਸ ਕਰਕੇ ਪੋਲੀਟੀਕਲ ਲੋਕ ਜਿਹੜੇ ਨੇ, ਮੇਰਾ ਇਹ ਕਹਿਣ ਦਾ ਮੰਤਵ, ਮੈਨੂੰ ਮੈਂ ਮੈਂ ਕੋਈ ਕਿਸੇ ਚੀਜ਼ ਨੂੰ ਮੋਟੀਵੇਟ ਨਹੀਂ ਕਰ ਰਿਹਾ, ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਪੋਲੀਟੀਕਲ ਲੋਕ ਵੀ ਸਾਡੇ ਤੋਂ ਹੀ ਡਰਿਵਨ ਹੁੰਦੇ ਨੇ, ਉਹ ਸਾਡੇ ਤੋਂ ਹੀ ਚੱਲਦੇ ਨੇ ਕਿ ਅਸੀਂ ਕਿਹੜੇ ਪਾਸੇ ਦਾ ਮੂਡ ਰੱਖਦੇ ਹਾਂ, ਉਹ ਉਧਰਲੇ ਪਾਸੇ ਨੂੰ ਚੱਲ ਪੈਂਦੇ ਨੇ। ਅੱਜ ਮੈਂ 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 ਨਿੱਜੀ ਤੌਰ ਤੇ ਕਹਿ ਸਕਦਾ, ਮੇਰੇ ਕੋਲ ਆਈਬੀ ਰਿਪੋਰਟਾਂ ਵੀ ਨੇ, ਮੇਰੇ ਕੋਲ ਅੰਦਰ ਦੀਆਂ ਸਾਰੀਆਂ ਖੁਫੀਆ ਗੱਲਾਂ ਵੀ ਨੇ, ਮੈਂ ਮਿਲ ਕੇ ਵੀ ਆਇਆ ਅੰਦਰ ਬਹੁਤ ਸਾਰੇ ਅਫਸਰਾਂ ਨੂੰ ਅੰਦਰ। ਇਹ ਮੈਂ ਦਿਲ ਨਾਲ ਕਹਿ ਸਕਦਾ ਕਿ ਅੱਜ ਹਰਿਆਣਾ ਦੇ ਡੀਜੀਪੀ ਨੇ ਤੇ ਪੰਜਾਬ ਦੇ ਡੀਜੀਪੀ ਨੇ ਫੈਸਲਾ ਕਰ ਲਿਆ ਕਿ ਅਸੀਂ ਕੋਈ ਵੀ ਹਿੰਸਾਤਮ ਹਿੰਸਾਤਮਕ ਘਟਨਾ ਨਹੀਂ ਹੋਣ ਦਿਆਂਗੇ ਤੇ ਅਸੀਂ ਕਿਸੇ ਨੂੰ ਵੀ ਲਾ ਐਂਡ ਆਰਡਰ ਨੂੰ ਜਿਹੜਾ ਹੈਗਾ ਵਾਇਲੇਟ ਨਹੀਂ ਕਰਨ ਦਿਆਂਗੇ। ਇਹ ਉਹਨਾਂ ਦੀ ਇਹ ਉਹਨਾਂ ਉਹਨਾਂ ਦਾ ਭਰੋਸਾ ਹੈ ਜੋ ਮੈਂ ਪੜ੍ਹਿਆ ਹੈ, ਉਹਨਾਂ ਦੇ ਨੇੜੇ ਰਹਿ ਕੇ ਪੜ੍ਹਿਆ ਹੈ। ਪਰ ਜੇਕਰ ਅਸੀਂ ਅਸੀਂ ਗਲਤੀ ਕਰ ਗਏ, ਅਸੀਂ ਹਮੇਸ਼ਾ ਗਲਤੀ ਕਰ ਜਾਂਦੇ ਹਾਂ, ਸਾਡੀ ਲੜਾਈ ਨਹੀਂ ਹੈ, ਇਹ ਸਿੱਖਾਂ ਦੀ ਤੇ ਡੇਰੇ ਵਾਲੇ ਦੀ ਲੜਾਈ ਨਹੀਂ ਹੈ, ਇਹ ਅਦਾਲਤ ਦੀ ਤੇ ਡੇਰੇ ਦੀ ਲੜਾਈ ਹੈ। ਉਹ ਲੜਾਈ ਨੂੰ ਇੱਕ ਪਾਸੇ ਹੋ ਲੈਣ ਦਿਓ, ਆਪਾਂ ਚੁੱਪ ਰਹੋ, ਆਪਾਂ ਸ਼ਾਂਤੀ ਨਾਲ ਤਮਾਸ਼ਾ ਦੇਖੋ, ਦੇਖੀ ਜਾਊਗੀ ਕਿ ਕਿਹੜੇ ਪਾਸੇ ਗੱਲ ਜਾਂਦੀ ਹੈ। ਪਰ ਇੱਕ ਵਾਰੀ ਅਦਾਲਤ ਨੂੰ ਕੋਰਸ ਆਫ ਜਸਟਿਸ ਜਿਹੜਾ ਹੈਗਾ, let them to complete the whole thing. Sat Sri ਅਕਾਲ ਜੀ।